ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਅਸੀਂ ਗੱਲ ਕਰਦੇ ਹਾਂ ਕਿ ਜਿਹੜੀ ਲੋਹੜੀ ਆ, ਪਹਿਲਾਂ ਤਾਂ ਮੈਂ ਲੋਹੜੀ ਦੀ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਤੇ ਨਾਲ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਚਾਈਨਾ ਡੋਰ ਬਾਜ਼ਾਰ ਦੇ ਵਿੱਚ ਵਿਕ ਰਹੀ ਆ ਸ਼ਰੇਆਮ, ਕਿੰਨੀ ਘਾਤਕ ਸਾਬਤ ਹੋ ਰਹੀ ਆ ਕਿ ਜਿੰਨੇ ਕਿਸੇ ਨੇ ਕਿਸੇ ਨਾਲ ਦੁਸ਼ਮਣੀ ਕੱਢਣੀ ਹੈ ਨਾ, ਤੇ ਉਹ ਚਾਈਨਾ ਡੋਰ ਬਾਜ਼ਾਰ ਦੇ ਵਿੱਚ ਸੁੱਟਦੇ, ਪਤੰਗ ਉਡਾ ਕੇ ਤੇ ਗੁੱਡੀ ਸੁੱਟਦੇ। ਤੇ ਚਾਈਨਾ ਡੋਰ ਜਿਹੜੀ ਆ ਕਿ ਆਪਣੇ ਜਿਹੜੇ ਗਲੇ ਨੂੰ ਕਿਸ ਤਰ੍ਹਾਂ ਕੱਟ ਰਹੀ ਆ, ਕਿ ਕੱਲ੍ਹ ਡਾਕਟਰ ਸਾਹਿਬ ਨੇ ਮੈਨੂੰ ਵੀਡੀਓ ਪਾਈ ਸੀ ਕਿ ਉਹ ਕਿਸ ਤਰ੍ਹਾਂ ਇੱਕ ਪਲਾਸਟਿਕ ਨੂੰ ਵੀ ਕੱਟ ਦਿੰਦੀ ਆ। ਕਿ ਇੰਨੀ ਡਾਕਟਰ ਸਾਹਿਬ ਚਾ- ਜਿਹੜੀ ਚਾਈਨਾ ਡੋਰ ਆ ਇੰਨੀ ਘਾਤਕ ਸਾਬਤ ਹੋ ਰਹੀ ਆ, ਕੀ ਕਹਿਣਾ ਚਾਹੋਗੇ ਇਸ ਤੁਸੀਂ ਵਿਸ਼ੇ ਬਾਰੇ ਜਿਹੜੀ ਚਾਈਨਾ ਡੋਰ ਚੱਲ ਰਹੀ ਇੱਥੇ ਆਪਣੇ?
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੋ ਕਹਿਣਾ ਚਾਹੂੰਗਾ ਕਿ ਆਪਾਂ ਆਪਣੇ ਆਪ ਨੂੰ ਸੁਧਾਰੀਏ, ਕਿਸੇ ਕਾਨੂੰਨ ਦੀ ਉਡੀਕ ਨਾ ਕਰੀਏ ਕਿ ਸਰਕਾਰ ਕੋਈ ਕਾਨੂੰਨ ਬਣਾਊਗੀ ਡੋਰ ਬੰਦ ਹੋਊਗੀ, ਨਾ ਕਿਸੇ ਅਫਸਰ ਦੀ ਉਡੀਕ ਕਰੀਏ ਵੀ ਆਊਗਾ। ਆਪਣੇ ਮਨ ਨੂੰ ਸੁਧਾਰੀਏ, ਆਪਣੇ ਆਪ ਨੂੰ ਸੁਧਾਰੀਏ, ਆਪਣੇ ਬੱਚਿਆਂ ਨੂੰ ਸਮਝਾਈਏ। ਸਾਡੇ ਬੱਚੇ ਵੀ ਨਹੀਂ ਕਹਿਣਾ ਮੰਨਦੇ, ਪਰ ਮੰਨਣਾ ਚਾਹੀਦਾ ਏ। ਆਪਣੀਆਂ ਖੁਸ਼ੀਆਂ ਵਾਸਤੇ ਕਿਸੇ ਦਾ ਮਾਤਮ ਨਾ ਛਾ ਜੇ ਕਿਸੇ ਦੇ ਘਰ। ਇਹੋ ਜਿਹੀ ਡੋਰ ਨੂੰ ਬੰਦ ਕਰਨਾ ਚਾਹੀਦਾ ਏ। ਆਪੇ ਨਾ ਵਰਤੋ, ਆਪੇ ਵਿਕਣੋਂ ਹਟ ਜਾਏਗੀ। ਇਹ ਤਿਉਹਾਰ ਸਾਰੇ ਸਾਂਝੇ ਹੁੰਦੇ ਹਨ, ਕਿਰਪਾ ਕਰਕੇ ਸਾਰੇ ਰਲ ਮਿਲ ਕੇ ਮਨਾਈਏ, ਸਾਰੀਆਂ ਖੁਸ਼ੀਆਂ ਕਿਸੇ ਦੇ ਮਾਤਮ 'ਚ ਨਾ ਬਦਲ ਜਾਣ।
ਦੂਜੀ ਵੀ ਡੋਰ ਨਾਲ ਆਪਾਂ ਪਤੰਗ ਉਡਾ ਸਕਦੇ ਆ।
ਹਾਂਜੀ।
ਕੀ ਅੱਜ ਕੱਲ ਬੱਚਿਆਂ ਦੇ ਵਿੱਚ ਇੰਨਾ ਹੀ ਕਰੇਜ਼ ਚਾਈਨਾ ਡੋਰ ਦਾ ਹੋ ਗਿਆ ਕਿ ਚਾਈਨਾ ਡੋਰ ਹੀ ਲੈਣੀ ਆ, ਦੂਜੀ ਡੋਰ ਤਾਂ ਵਰਤਣੀ ਨਹੀਂ। ਆਪਾਂ ਪਹਿਲਾਂ ਵੀ ਤਾਂ ਡੋਰਾਂ ਵਰਤਦੇ ਹੀ ਰਹੇ ਹਾਂ ਆਪਾਂ।
ਦੂਜੀ ਡੋਰ ਨਾਲ ਪਤੰਗ ਉਡਾਉਣ ਦੇ ਵੇਖੋ ਕਿੰਨੇ ਫਾਇਦੇ ਆ। ਆਪਣੇ ਗਰੀਬ ਭਰਾਵਾਂ ਨੂੰ ਰੁਜ਼ਗਾਰ ਮਿਲੂਗਾ, ਜਿਹੜੇ ਵਿਹਲੇ ਬੈਠੇ ਰਹੇ ਉਹਨਾਂ ਨੂੰ ਰੁਜ਼ਗਾਰ ਮਿਲੂਗਾ।
ਪਹਿਲਾਂ ਵੀ ਸਮੇਂ ਹੁੰਦੇ ਸੀ, ਆਪਾਂ ਡੋਰਾਂ ਨੂੰ ਵਰਤਦੇ ਸੀ।
ਹਾਂਜੀ।
ਡੋਰ ਨੂੰ ਆਪਾਂ ਕੱਚ ਲਵਾ ਕੇ ਲਿਆਉਣਾ ਤੇ ਡੋਰ ਆਪਾਂ ਗੁੱਡੀ ਉਡਾਉਣੀਆਂ, ਕਲਾਵਾਂ ਪਾਉਣੀਆਂ ਸਵੇਰੇ ਉੱਠ ਕੇ, ਕਿੰਨਾ ਚਾਅ ਹੁੰਦਾ ਸੀ ਇੱਕ।
ਬਿਲਕੁਲ ਬਿਲਕੁਲ।
ਤੇ ਜਦੋਂ ਦੀ ਇਹ ਡੋਰ ਆਈ ਆ, ਪਹਿਲੀ ਗੱਲ ਤਾਂ ਆਪਾਂ ਜਦੋਂ ਬਾਜ਼ਾਰਾਂ ਵਿੱਚੋਂ ਲੰਘਦੇ ਐਕਟਿਵਾ ਮੋਟਰਸਾਈਕਲ ਦੇ ਉੱਤੇ, ਆਪਾਂ ਨੂੰ ਡਰ ਹੀ ਲੱਗਾ ਰਹਿੰਦਾ ਕਿਤੇ ਚਾਈ ਡੋਰ ਆਪਣੇ ਗਲੇ ਤੇ ਨਾ ਫਿਰ ਜੇ, ਮੱਥੇ ਤੇ ਨਾ ਫਿਰ ਜੇ, ਕਿਸੇ ਸਰੀਰ ਤੇ ਨਾ ਫਿਰ ਜੇ, ਕਿ ਆਪਾਂ ਨੂੰ ਡਰ ਹੀ ਲੱਗਾ ਰਹਿੰਦਾ ਵਾ।
ਬਿਲਕੁਲ, ਬਿਲਕੁਲ।
ਆ ਪਿੱਛੇ ਜੇ ਵੀ ਇੱਕ ਬੱਚੀ ਜਿਹੜੀ ਆ ਸੈਲੀਬ੍ਰੇਸ਼ਨ ਮਾਲ ਤੇ ਲਾਗੇ, ਛੋਟੀ ਜਿਹੀ ਬੱਚੀ ਤਿੰਨ ਸਾਲ ਦੀ, ਉਹਨਾਂ ਅੱਗੇ ਖੜੀ ਕੀਤੀ, ਉਹਦੇ ਗਲ ਦੇ ਉੱਤੇ ਚਾਈਨਾ ਡੋਰ ਜਿਹੜੀ ਫਿਰ ਗਈ ਤੇ ਪਰ ਉਹ ਬੱਚੀ ਚਾਈਨਾ ਡੋਰ ਇਸ ਤਰੀਕੇ ਨਾਲ ਫਿਰੀ ਕਿ ਬੱਚੀ ਨੂੰ ਹਸਪਤਾਲ ਜਾਂਦੇ ਜਾਂਦੇ ਉਹਦੀ ਵਿਚਾਰੀ ਦੀ ਡੈਥ ਹੋ ਗਈ। ਮਤਲਬ ਵੀ ਆਪਾਂ ਨੂੰ ਇਹ ਵੀ ਪਤਾ ਵਾ।
ਖਬਰ ਬਹੁਤ ਦੁਖਦਾਈ ਖਬਰ ਹੈ, ਇਸ ਕਰਕੇ ਇਹਨੂੰ ਅਵੋਇਡ ਕੀਤਾ ਜਾਵੇ। ਤੇ ਵਾਹਨ ਚਲਾਉਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਕੱਲ੍ਹ ਬੱਚੇ ਛਲਾਂਗਾਂ ਮਾਰ ਦਿੰਦੇ ਆ, ਵੇਖਦੇ ਕੁਛ ਨਹੀਂ, ਗੁੱਡੀਆਂ ਲੁੱਟਦੇ ਲੁੱਟਦੇ ਤੇ ਆਪਾਂ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਆ ਤੇ ਅ, ਪਰਚਾ ਸਾਰਾ ਸਾਡੇ ਤੇ ਆ ਜਾਂਦਾ। ਇਸ ਕਰਕੇ ਕਿਰਪਾ ਕਰੋ ਵਾਹਨ ਧਿਆਨ ਨਾਲ ਚਲਾਓ, ਇੱਧਰ ਉੱਧਰੋਂ ਕੱਟਣ ਲੱਗਿਆ ਦੇਖ ਲਓ ਕੋਈ ਬੱਚਾ ਪਤੰਗ ਤੇ ਨਹੀਂ ਲੁੱਟਦਾ ਪਿਆ ਕਿ ਸੜਕ ਤੇ ਛਾਲ ਤੇ ਨਹੀਂ ਮਾਰਦਾ ਪਿਆ, ਬਿਲਕੁਲ ਇਹ ਧਿਆਨ ਰੱਖ ਕੇ ਚੱਲਿਓ।
ਆਪਾਂ ਵੀ ਜੀ ਸਾਰੇ ਜਣੇ, ਡਾਕਟਰ ਸਾਹਿਬ ਬਹੁਤ ਸਿਆਣੇ ਆ, ਬਹੁਤ ਸਮਾਜ ਸੇਵਕ ਨੇ, ਇਹ ਵੀ ਭਲਾ ਬਹੁਤ ਲੋਕਾਂ ਦਾ ਕਰਦੇ ਆ। ਆਪਾਂ ਸਾਰੇ ਜਣੇ ਚਾਈਨਾ ਡੋਰ ਦਾ ਪਰਹੇਜ਼ ਕਰੀਏ ਤੇ ਦੂਜੀਆਂ ਡੋਰਾਂ ਨਾਲ ਹੀ ਗੁੱਡੀ ਉਡਾਈਏ, ਕਿਉਂਕਿ ਆਪਣੇ ਲਈ ਘਾਤਕ ਸਾਬਤ ਹੋ ਰਹੀ ਆ ਚਾਈਨਾ ਡੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।